ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਕਿਵੇਂ? ਹਾਂ ਹਾਂ, ਤੇ ਅੱਜ ਚੱਲੇ ਆਪਾਂ ਆਪਣੀ ਭੈਣ ਦੇ ਘਰੇ ਘਾਹ ਕੱਟਣ, ਤੇ ਉਹ ਮਿਲ ਕੇ ਵੀ ਆਉਣਾ ਉਹਨਾਂ ਨੂੰ, ਤੇ ਨਾਲੇ ਚਲੋ ਵਿਹਲੇ ਜਿਹੇ ਸੀ ਹੁਣ ਥੋੜ੍ਹਾ ਜਿਹਾ, ਕਣਕ ਦੇ ਸਪਰੇਅ ਵਗੈਰਾ ਕਰੀ ਹੋਈ ਆ, ਹੁਣ ਰਮਾ ਵੀ ਰਮਾਉਣ ਲੱਗਣਾ, ਹਾਲੇ ਮੀਂਹ ਪੈ ਗਿਆ ਰਾਤ, ਤੇ ਹੁਣ ਵਿਹਲੇ ਸੀ ਚਲੋ ਹਫ਼ਤਾ, ਮੈਂ ਕਿਹਾ ਚਲੋ ਘਾਹ ਵਗੈਰਾ ਕੱਟਿਆ ਉਹਨਾਂ ਦਾ। ਆਪਣੇ ਕੋਲੇ ਮਸ਼ੀਨ ਹੈਗੀ ਆ ਘਾਹ ਕੱਟਣ ਵਾਲੀ, ਤੇ ਹੁਣ ਅਸੀਂ ਦੋਨੇ ਚੱਲੇ ਆ ਮੇਰੀ ਭੈਣ ਕੋਲੇ ਘਾਹ ਕੱਟਣ, ਤੇ ਆਪਣੇ ਨਾਲ ਹੇਮੀ ਰਾਜੀਏ ਤੋਂ। ਤੇ ਹੁਣ ਪਹੁੰਚ ਗਏ ਅਸੀਂ ਪਿੰਡ ਪੰਧੇਰ, ਤੇ ਪੰਧੇਰਾਂ ਤੋਂ ਅਨੂਪਗੜ੍ਹ। ਬਸ ਸਾਡੇ ਘਰ ਤੋਂ ਟੋਟਲ 5 ਕਿਲੋਮੀਟਰ ਦੀ ਬਾਟ ਆ ਜੀ ਮੇਰੇ ਭੈਣ ਦੇ ਘਰ। ਤੇ ਚੱਲੇ ਆ ਟਰੈਕਟਰ ਤੇ ਅਸੀਂ। ਤੇ ਆਪਣੀ ਛਤਰੀ ਇਸ ਤਰ੍ਹਾਂ ਦੀ ਬਣ ਗਈ, ਨਵੀਂ ਲੁੱਕ ਇਹ ਆ ਗਈ। ਤੇ ਪਹਿਲਾਂ ਇਹਦੇ ਅੰਦਰ ਕਾਲਾ ਰੰਗ ਸੀ, ਕਾਲੇ ਰੰਗ ਦੇ ਨਾਲ ਜਦੋਂ ਆਪਾਂ ਦਿਨੇ ਫੋਟੋ ਜਾਂ ਵੀਡੀਓ ਬਣਾਉਣੀ ਹੁੰਦੀ ਸੀਗੀ ਤਾਂ ਮੂੰਹ ਦੇ ਉੱਤੇ ਕਾਲਸ ਆਉਂਦੀ ਸੀਗੀ ਤੇ ਚਮਕ ਨਹੀਂ ਸੀ ਆਉਂਦੀ, ਤੇ ਮਤਲਬ ਕਲੀਅਰ ਨਹੀਂ ਸੀ ਆਉਂਦੀ ਫੋਟੋ। ਤੇ ਹੁਣ ਉੱਪਰ ਚਿੱਟਾ ਰੰਗ ਲਾਉਣ ਕਰਕੇ ਨਾਲੇ ਤਾਂ ਚਾਨਣ ਪੈਣ ਲੱਗ ਗਿਆ ਤੇ ਨਾਲੇ ਫੋਟੋ ਵੀ ਕਲੀਅਰ ਆਉਂਦੀ ਆ ਹੁਣ। ਤੇ ਚੱਲਦੇ ਆ ਹੁਣ ਆਪਾਂ ਉਧਰ ਨੂੰ। ਇਹ ਆ ਜੀ ਪਿੰਡ ਪੰਧੇਰ ਤੇ ਆਪਣੇ ਨੌਵੇਂ ਪਾਤਸ਼ਾਹੀ ਜੀ ਆਏ ਹੋਏ ਨੇ ਉਰੇ। ਉਹ ਆ ਗਿਆ ਗੁਰਦੁਆਰਾ ਨੌਵੇਂ ਪਾਤਸ਼ਾਹੀ ਦਾ। ਤੇ ਬਾਅਦ ਉੱਧਰ ਪੰਧੇਰਾਂ ਦੇ ਬਜ਼ੁਰਗ ਬੈਠੇ ਨੇਗੇ। ਗੁਰੂ ਘਰ ਨੌਵੇਂ ਪਾਤਸ਼ਾਹੀ ਦਾ। ਹਾਂਜੀ, ਤੇ ਆਪਾਂ ਪਹੁੰਚ ਗਏ ਹਾਂ ਪਿੰਡ ਅਨੂਪਗੜ੍ਹ, ਤੇ ਉਹ ਸਾਹਮਣੇ ਅਨੂਪਗੜ੍ਹ ਪਿੰਡ ਰਹਿ ਗਿਆ। ਤੇ ਇੱਧਰ ਆ ਗਈ ਆਪਣੀ ਭੈਣ ਦੀ ਕੋਠੀ ਆ ਚਿੱਟੇ ਰੰਗ ਵਾਲੀ, ਤੇ ਉਹ ਉਹਨਾਂ ਦੇ ਅੱਗੇ ਚਾਚੇ ਤਾਇਆਂ ਦੀਆਂ ਆ ਗਈਆਂ। ਚੱਲਦੇ ਆ ਹੁਣ ਘਰ ਨੂੰ। ਲਓ ਜੀ, ਤੇ ਇੱਕ ਵਾਰੀ ਕੱਟਤਾ ਤੇ ਹੁਣ ਦੁਬਾਰੇ ਦੁਬਾਰੇ, ਇੱਕ ਵਾਰੀ ਦੁਬਾਰੇ ਲੰਘਾਵਾਂ ਸਾਰੇ ਦੇ ਵਿੱਚ। ਤੇ ਉਹ ਬਾਈ ਹੇਮੀ ਕਿਆਰੀਆਂ ਕੱਢਣ ਲੱਗਿਆ ਪਿਆ ਗਾ। ਤੇ ਇਸ ਤੋਂ ਬਾਅਦ ਦੁਬਾਰੇ ਮਾਰ ਕੇ ਚ ਮਾਰਦਾ ਮਾਂਜਾ। ਤੇ ਇੱਧਰ ਆ ਗਈ ਕੋਠੀ ਆਪਣੀ ਭੈਣ ਦੀ। ਲਓ ਜੀ, ਤੇ ਇੱਕ ਵਾਰ ਘਾਹ ਕੱਟਤਾ ਤੇ ਹੁਣ ਲੱਗੇ ਆਪਾਂ ਇਹਨਾਂ ਨੂੰ ਕਟਿੰਗ ਕਰਨ। ਇਹਨਾਂ ਦੀ ਕਰਤੀ ਵਿੱਚੋਂ ਤੇ ਇੱਧਰ ਡੈਡੀ।
ਲਓ ਜੀ, ਦੂਹਰ ਮੋੜਤੀ। ਲਓ ਜੀ, ਤੇ ਘਾਹ ਸਾਰਾ ਕੱਟਤਾ ਤੇ ਆ ਬੂਟਿਆਂ ਦੀ ਕਟਿੰਗ ਰਹਿ ਗਈ ਸੀ ਤੇ ਵਿਚਾਲੇ ਮੀਂਹ ਆ ਗਿਆ, ਹੁਣ ਕੰਮ ਰੁਕ ਗਿਆ। ਤੇ ਉਹ ਪਰਲੇ ਪੰਜ ਸੱਤ ਬੂਟੇ ਕੁ ਰਹਿ ਗਏ, ਬਾਕੀ ਸਾਰਾ ਕੱਟਤਾ, ਕਿਆਰੀਆਂ ਗੁੱਡਤੀਆਂ ਤੇ ਮੀਂਹ ਪੈ ਰਿਹਾ। ਤੇ ਮੀਂਹ ਖੜਾ। ਹਾਂਜੀ, ਤੇ ਆਪਾਂ ਘਾਹ ਕੱਟਿਆਂ ਦਾ ਤੇ ਥੋੜੇ ਬਸ ਬੂਟੇ ਰਹਿ ਗਏ ਸੀ ਕੱਟਣ ਵਾਲੇ, ਕਿਉਂਕਿ ਉਸ ਤੋਂ ਬਾਅਦ ਮੀਂਹ ਆ ਗਿਆ ਸੀਗਾ, ਗੜੇ ਪੈਣ ਲੱਗ ਗਏ ਸੀਗੇ ਤੇ ਤਾਂ ਕਰਕੇ ਓਨਾ ਕੰਮ ਆਪਣਾ ਰਹਿ ਗਿਆ। ਬਾਕੀ ਆਪਾਂ ਹੁਣ ਕੰਮ ਧੰਦਾ ਨਿਬੇੜਿਆ ਦਾ ਸਾਰਾ, ਹੁਣ ਚੱਲਦੇ ਆਪਾਂ ਘਰ ਨੂੰ ਦੁਬਾਰੇ। ਤੇ ਚਾਹ ਪਾਣੀ ਪੀ ਲਿਆ ਸੀ, ਰੋਟੀ ਪਾਣੀ ਖਾ ਕੇ ਆਇਆ, ਹੁਣ ਸਾਰਾ ਕੰਮ ਓਕੇ। ਕਿਉਂ ਹੈਮੀ ਜੀ? ਵਧੀਆ। ਠੀਕ ਹੈ। ਤੇ ਹੁਣ ਚੱਲਦੇ ਆਂ ਦੁਬਾਰੇ ਪਿੰਡ ਨੂੰ ਆਪਣੇ, ਤੇ ਪੰਧੇਰਾ ਪਹੁੰਚਣ ਵਾਲੇ ਹੋ ਗਏ ਆਪਾਂ। ਤੇ ਠੇਕੇ ਤੇ ਨਹੀਂ ਖੜਨਾ? ਆਉਣਾ। ਇਹ ਆਪਦਾ ਚਾਹ ਪਾਣੀ ਲਊਗਾ ਰਾਹ 'ਚ। ਤੇ ਕੋਈ ਗੱਲ ਨਹੀਂ, ਫੇਰ ਜਾਵਾਂਗੇ ਘਰੇ। ਤੇ ਠੰਡ ਦਾ ਲਾਹਾ ਲੈ ਗਿਆ ਇਹ ਅੱਜ। ਗੜੇ ਪੈ ਗਏ, ਠੰਡ ਪੈ ਗਈ। ਇਹਨੇ ਗਰਮ ਹੋਣ ਵਾਲੇ। ਰਾਹ 'ਚ ਠੇਕਾ ਆਉਂਦਾ, ਕਹਿੰਦਾ ਰੋਕ ਲਈਂ, ਮੈਂ ਕਿਹਾ ਚੰਗਾ। ਕੋਈ ਗੱਲ ਨਹੀਂ ਭਾਈ, ਜਿਹਨੇ ਪੀਣੀ ਆ ਉਹਨੇ ਪੀਣੀ ਹੈਗੀ, ਆਪਣੇ ਕਹਿਣ ਤੇ ਨਾ ਕੋਈ ਹਟੇ। ਤੇ ਆਪਾਂ ਆਪ ਨਹੀਂ ਪੀਣੀ ਤਾਂ ਨਹੀਂ ਪੀਣੀ, ਆਪਾਂ ਵੈਸ਼ਨੂੰ ਬੰਦੇ ਆ। ਹੈਂ? ਨਜ਼ਾਰਾ ਆ ਗਿਆ। ਠੀਕ ਹੈ, ਤਾਰੀਫ ਕਰ ਰਹੀ ਪੂਰੀ ਬੰਦਿਆਂ ਦੀ। ਹਾਂ। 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 ਹਾਂਜੀ, ਤੇ ਪਹੁੰਚ ਗਏ ਆਪਾਂ ਆਪਣੇ ਪੰਧੇਰਾਂ ਵਾਲੇ ਬੱਸ ਸਟੈਂਡ ਤੇ। ਤੇ ਉਰੇ ਹੈਗਾ ਠੇਕਾ, ਤੇ ਦਿਖਾਉਣੇ ਆ ਤੁਹਾਨੂੰ ਠੇਕੇ ਤੇ ਕੀ ਰੰਗ ਢੰਗ ਆ ਟਾਈਮ। ਮੈਂ ਤਾਂ ਕਦੇ ਆਇਆ ਨਹੀਂ, ਅੱਜ ਦੇਖਿਆ ਆ ਕੇ, ਕਿਉਂਕਿ ਆਪਣੇ ਨਾਲ ਬਾਈ ਪੀਣ ਵਾਲਾ ਸੀ ਦਾਰੂ, ਤੇ ਉਹ ਕਹਿੰਦਾ ਲੈਣੀ ਆ, ਉਹ ਠੇਕੇ ਤੋਂ ਲਈ ਜਾਂਦਾ, ਦਿਖਾਉਣੇ ਆ ਤੁਹਾਨੂੰ।
ਲਓ ਜੀ, ਤੇ ਉਹ ਖੜਾ ਬਾਈ, ਬਾਈ ਜਾਂਦਾ ਅੰਦਰ, ਉਹ ਤੇ ਉਹ ਭਾਈ ਆਉਂਦਾ ਕੀਪੇ ਨੇ ਇੱਕ, ਤੇ ਆਪਣੇ ਨਾਲ ਦਾ ਬੰਦਾ ਉਹ ਸਵਾਟਰ ਵਾਲਾ, ਸਵਾਟਰ ਆ, ਕੋਟੀ ਕੋਟੀ ਆ ਮਤਲਬ ਨਾਭੀ ਜੀ ਪਰਨਾ ਜਿਹੜੇ ਦੇ। ਪੂਰਾ ਬੰਨ੍ਹ ਰੱਖਿਆ। ਇੱਧਰ ਬਾਈ ਆਂਡੇ ਬਣਾਉਂਦਾ, ਇੱਧਰ ਆਹ ਦੁਕਾਨ ਵਾਲਾ, ਉਹ ਠੇਕਾ ਆ ਗਿਆ, ਉਹ ਲਿਆਇਆ ਉਹਦਾ ਦੀ ਆਪਦਾ। ਹੁਣ ਤੇਲ ਲਾ ਕੇ ਆਊਗਾ, ਪਾਣੀ ਦਾ ਟੈਂਕਰ ਪਿਆ ਉੱਥੇ। ਇਹ ਹੈਗਾ ਆਪਣੇ ਪੰਧੇਰ ਵਾਲੇ ਬੱਸ ਸਟੈਂਡ ਦੇ ਉੱਪਰ ਠੇਕਾ, ਇੱਧਰ ਹੈਗਾ ਬੱਸ ਸਟੈਂਡ। ਫਿਰ ਇੱਥੋਂ ਬਸ ਆਪਾਂ ਪਿੰਡ ਨੂੰ ਮੋੜ ਦਾਂਗੇ ਟਰੈਕਟਰ ਦੁਬਾਰੇ। ਉਹ ਆ ਗਿਆ ਆਪਣਾ ਬੰਦਾ। ਲੈ, ਭੱਜਣ ਭੱਜਣ ਲੱਗ ਗਿਆ ਓਏ। ਚੱਲੀਏ ਜੀ।
ਚਲੋ ਜੀ ਫਿਰ।
ਹੋ ਗਿਆ ਗਰਮ?
ਹਾਂ,
ਮਸਤ, ਠੀਕ ਹੈ। ਲਓ ਜੀ, ਤੇ ਆਪਾਂ ਪਹੁੰਚ ਗਏ ਆਪਣੇ ਪਿੰਡ, ਤੇ ਉਰੇ ਮੀਂਹ ਜ਼ਿਆਦਾ ਗਾ ਉਧਰ ਨਾਲੋਂ, ਕਿਉਂਕਿ ਆ ਪਾਣੀ ਦੇਖੋ ਸੜਕਾਂ ਤੇ ਖੜਾ ਗਾ। ਤੇ ਇੱਧਰ ਗੜੇ ਵੀ ਵੱਧ ਪਏ ਨੇ ਆਪਣੇ ਪਿੰਡ, ਉੱਥੇ ਗੜੇ ਘੱਟ ਸੀਗੇ ਨੂਪਗੜ੍ਹ। ਤੇ ਉਹ ਤਾਂ ਗਲਤੀ ਆ ਗੜਿਆਂ ਦਾ ਕੰਮ, ਰੱਬ ਨੂੰ ਤਾਂ ਕਿਉਂ ਐ ਕਰਦਾ। ਮਸ਼ੀਨ ਜੀ ਲੋਟਾ ਮਗਰ। ਤੇ ਹੁਣ ਚੱਲੇ ਆਪਾਂ ਬਾਈ ਨੂੰ ਘਰੇ ਤਾਰਨ ਇਹਨੂੰ, ਤੇ ਕਿਉਂਕਿ ਇਹਦਾ ਘਰ ਹੈਗਾ ਦੂਰ ਆਪਣੇ ਘਰ ਤੋਂ, ਹਨੇਰਾ ਹੋ ਗਿਆ ਤੇ ਫਿਰ ਤੁਰ ਕੇ ਟਾਈਮ ਲੱਗ ਜੂ। ਮੈਂ ਕਿਹਾ ਚਲੋ ਐਂ ਕੱਢ ਲੈਣੇ ਟਰੈਕਟਰ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। 5 ਮਿੰਟ ਲੇਟ ਚੱਲ ਜਾਗੇ, ਬਾਈ ਦਿਹਾੜੀ ਤੇ ਸੀਗਾ ਤਾਂ ਲੇਟ ਕਰਾਉਣਾ ਸਹੀ ਨਹੀਂ ਲੱਗਦਾ ਹੈਗਾ ਆਪਾਂ ਨੂੰ। ਹੁਣ ਇਹਨੂੰ ਤਾਰ ਕੇ ਆਵਾਂਗੇ ਇੱਧਰ ਘਰੇ ਇਹਦੇ, ਤੇ ਫੇਰ ਚੱਲਾਂਗੇ ਆਪਾਂ ਆਪਦੇ ਘਰੇ।